ਆ ਮੇਰੇ ਨਾਲ ਹੱਥੋਂ ਪਾਈ ਹੋ ਰਹੇ ਨੇ, ਮੇਰੇ ਨਾਲ ਹੱਥੋਂ ਪਾਈ ਹੋ ਰਹੇ ਆ ਔਰ ਮੈਨੂੰ ਮਾਰ ਰਹੇ ਨੇ, ਮੈਨੂੰ ਮਾਰ ਰਹੇ ਨੇ, ਮੇਰੇ ਨਾਲ ਹੱਥੋਂ ਪਾਈ ਹੋ ਰਹੀ।
ਜੀ ਜੀ ਜੀ।
ਗੱਲ ਸੁਣੋ ਤੁਸੀਂ, ਮੈਂ ਤੁਹਾਨੂੰ ਦੱਸਾਂ ਕਿ ਮੈਨੂੰ ਚੁੱਪ ਕਰਕੇ ਬੈਠਾ
ਤਾਂ ਸਾਡੇ ਨਾਲ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਨੇ, ਪੁਲਿਸ ਨੇ ਹਿਰਾਸਤ ਦੇ ਵਿੱਚ ਇਹਨਾਂ ਨੂੰ ਲੈ ਲਿਆ ਤੇ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਨੇ। ਸਿਰਸਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਇਹ ਦੱਸੋ, ਤੁਸੀਂ ਅੱਜ ਕੀ ਕਿਹਾ ਸੀ ਵੀ ਤੁਸੀਂ ਧਰਨਾ ਲਾਉਣ ਜਾ ਰਹੇ ਹੋ ਸੀਐਮ ਮਾਨ ਦੀ ਕੋਠੀ ਦੇ ਅੱਗੇ, ਤੁਸੀਂ ਵੀ ਹੁਣ ਪੁਲਿਸ ਦੀ ਹਿਰਾਸਤ ਦੇ ਵਿੱਚੋਂ?
ਵਾਹਿ ਖਾਲਸਾ ਜੀ ਫਤਿਹ ਜੀ। ਹਾਂਜੀ ਜੀ ਹਾਂ। ਹਾਂਜੀ, ਪੁਲਿਸ ਹਿਰਾਸਤ ਵਿੱਚ ਆ ਔਰ ਮੈਨੂੰ ਪੁਲਿਸ ਨੇ ਕੱਪੜੇ ਵੀ ਨਹੀਂ ਪਾਉਣ ਦਿੱਤੇ, ਨਾ ਮੈਂ ਹਾਰਟ ਦਾ ਮਰੀਜ਼ ਆ, ਮੈਂ ਸ਼ੂਗਰ ਦਾ ਮਰੀਜ਼ ਆ, ਨਾ ਮੈਨੂੰ ਦਵਾਈ ਖਾਣ ਦਿੱਤੀ ਆ ਤੇ ਨਾ ਹੀ ਮੈਨੂੰ ਕੋਈ ਰੋਟੀ ਖਾਣ ਦਿੱਤੀ ਆ ਕੋਈ ਵੀ।
ਜੀ, ਤੁਸੀਂ ਆਪਣੇ ਘਰ ਦੇ ਵਿੱਚ ਸੀ, ਘਰ ਦੇ ਵਿੱਚੋਂ ਡਿਟੇਨ ਕੀਤਾ ਗਿਆ ਤੁਹਾਨੂੰ?
ਹਾਂ ਹਾਂਜੀ, ਘਰ ਦੇ ਵਿੱਚੋਂ ਕੀਤਾ ਜੀ, ਘਰ ਚੋਂ ਕੀਤਾ ਮੈਨੂੰ।
ਕਿਵੇਂ ਦੇਖਦੇ ਹੋ ਪੁਲਿਸ ਦੇ ਇਸ ਰਵੱਈਏ ਨੂੰ?
ਔਰ ਪੁਲਿਸ ਜਿਹੜੀ ਆ ਮੈਨੂੰ ਰਸਤੇ ਦੇ ਵਿੱਚ ਖਲਿਆਰ ਰਹੀ ਆ। ਮੈਨੂੰ ਇਹ ਵੀ ਲੱਗਦਾ ਵੀ ਸ਼ਾਇਦ ਕਿਤੇ ਮੇਰਾ ਇੱਥੇ ਨੁਕਸਾਨ ਵੀ ਨਾ ਕਰਾ ਦੇਣ।
ਕੀ ਪੁਲਿਸ ਦੇ ਰਵੱਈਏ ਨੂੰ ਕਿਵੇਂ ਦੇਖ ਰਹੇ ਹੋ? ਇੱਕ ਪਾਸੇ ਤਾਂ ਸਰਕਾਰ ਤੁਹਾਡੇ ਨਾਲ ਮੀਟਿੰਗ।
ਪੁਲਿਸ ਦਾ ਰਵੱਈਆ ਆ, ਮੈਂ ਤੁਹਾਨੂੰ ਇੱਕੋ ਗੱਲ ਦੱਸ ਦਿੰਦਾ ਕਿ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਉਦੋਂ ਕਿਲ੍ਹਾ ਆਨੰਦਗੜ੍ਹ ਦੇ ਵਿੱਚ ਜਦੋਂ ਚਾਰ ਚੁਫੇਰੇ ਘੇਰਾ ਪਿਆ ਸੀ ਤੇ ਉਹ ਕਈ ਮਹੀਨੇ ਲਗਾਤਾਰ ਘੇਰਾ ਚੱਲਿਆ ਤੇ ਨਾ ਬਾਈ ਧਾਰ ਦੇ ਰਾਜਿਆਂ ਦੀ ਤੇ ਦਿੱਲੀ ਤਖਤ ਦੀ ਕੋਈ ਪੋਜੀਸ਼ਨ ਆ ਗਈ ਤੇ ਉਹਨਾਂ ਨੇ ਇੱਕ ਵਾਅਦਾ ਕੀਤਾ ਸੀ ਤੇ ਜੋ ਉਸ ਟਾਈਮ ਦੇ ਉੱਤੇ ਗੁਰੂ ਗੋਬਿੰਦ ਸਿੰਘ ਦੇ ਨਾਲ ਇੱਕ ਵਾਅਦਾ ਕਰਕੇ ਤੇ ਤੁਸੀਂ ਕਿਲ੍ਹਾ ਛੱਡ ਦਿਓ, ਅਸੀਂ ਕੋਈ ਕਾਰਵਾਈ ਨਹੀਂ ਕਰਾਂਗੇ।
ਹੂੰ
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਲੋ ਸਿੱਖਾਂ ਨੂੰ ਸਾਹ ਕਰਕੇ ਤੇ ਉਹ ਕਿਲ੍ਹਾ ਛੱਡ ਦਿੱਤਾ। ਉਸ ਤੋਂ ਬਾਅਦ ਜੋ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਰਿਵਾਰ ਦਾ ਪਰਿਵਾਰ ਵਿਛੋੜਾ ਹੋਣਾ, ਜਿਸ ਤਰ੍ਹਾਂ ਚਮਕੌਰ ਦੀ ਜੰਗ ਤੇ ਸਾਰਾ ਕੁਝ ਹੋਣਾ ਤੇ ਗੁਰੂ ਸਾਹਿਬ ਜਿਹੜਾ ਸੀ ਉਹ ਨਿਕਲਿਆ ਤੇ ਉਸ ਟਾਈਮ ਤੇ ਜਿਸ ਤਰ੍ਹਾਂ ਦਿੱਲੀ ਤਖਤ ਤੇ ਉਸ ਟਾਈਮ ਦੇ ਬਾਦਸ਼ਾਹ ਔਰੰਗੇ ਨੇ ਤੇ ਬਾਈ ਧਾਰ ਦੇ ਰਾਜਿਆਂ ਨੇ ਗੁਰੂ ਜੀ ਦੇ ਨਾਲ ਇੱਕ ਲਿਖਤੀ ਸਮਝੌਤਾ ਕਰਕੇ ਤੇ ਵਾਅਦਾ ਖਿਲਾਫੀ ਕੀਤੀ ਸੀ, ਧਰੋਹ ਕਮਾਇਆ ਸੀ।
ਹੂੰ ਹੂੰ ਹਾਂਜੀ।
ਉਸੇ ਤਰ੍ਹਾਂ ਦਿੱਲੀ ਦੇ ਅੱਜ ਜਿਹੜੇ ਕੱਲ ਜਿਹੜੀ ਇੱਥੇ ਮੀਟਿੰਗ ਹੋਈ ਆ ਕ੍ਰਿਸ਼ੀ ਮੰਤਰੀ ਸ਼ਿਵਰਾਜ ਚੌਹਾਨ ਨਾਲ ਤੇ ਇਹ ਪੰਜਾਬ ਦੇ ਮੰਤਰੀਆਂ ਦੇ ਦਿੱਲੀ ਦੇ ਮੰਤਰੀਆਂ ਨੇ, ਤੇ ਉਹਨਾਂ ਨੇ ਇੱਕ ਧੋਖਾ ਦੇ ਕੇ ਵਾਅਦਾ ਕਰਕੇ 4 ਮਈ ਦੀ ਤਰੀਕ ਦਾ ਮਤਲਬ ਕਿ ਮੀਟਿੰਗ ਅਗਲੀ ਦੇ ਕੇ ਤੇ ਇੱਕ ਵਾਅਦਾ ਖਿਲਾਫੀ ਕੀਤੀ ਆ, ਧੋਖਾ ਕੀਤਾ ਤੇ ਇਹ ਸਾਨੂੰ ਹੁਣ ਫੜਿਆ ਜਾ ਰਿਹਾ।
ਹੂੰ ਹੂੰ
ਇਹ ਉਹੀ ਮਤਲਬ ਕਿ ਔਰੰਗੇ ਤੇ ਬਾਈ ਧਾਰ ਦੇ ਰਾਜਿਆਂ ਵਾਲੀ ਇਹ ਸਾਡੇ ਦੇ ਨਾਲ ਇਹ ਹੋ ਰਹੀ ਆ ਤੇ ਉਹੀ ਪੁਲਿਸ ਦਾ ਰਵੱਈਆ ਉਹ ਜਿਸ ਤਰ੍ਹਾਂ ਉਸ ਟਾਈਮ ਦੇ ਉੱਤੇ ਹਕੂਮਤ ਜਿਹੜੀ ਬਾਈ ਧਾਰ ਦੇ ਰਾਜੇ ਦੇ ਜਿਹੜੇ ਫੌਜੀ ਤੇ ਜਾਂ ਔਰੰਗੇ ਦੇ ਜਿਹੜੇ ਫੌਜੀ ਉਹ ਕਰ ਰਹੇ ਸੀ, ਉਹ ਸਾਡੇ ਦੇ ਨਾਲ ਅੱਜ ਪੰਜਾਬ ਪੁਲਿਸ ਕਰ ਰਹੀ ਆ।
ਜੀ ਸਿਰਸਾ ਸਾਹਿਬ, ਕਿਵੇਂ ਦੇਖ ਰਹੇ ਹੋ? ਇੱਕ ਪਾਸੇ ਤਾਂ ਸਰਕਾਰ ਮੀਟਿੰਗਾਂ ਕਰ ਰਹੀ ਹੈ ਤੁਹਾਡੇ ਨਾਲ ਤੇ ਦੂਸਰੇ ਪਾਸੇ ਇਸ ਤਰੀਕੇ ਦੇ ਨਾਲ ਕੀਤਾ ਜਾ ਰਿਹਾ। ਇੱਕ ਪਾਸੇ ਤਾਂ ਤੁਹਾਨੂੰ ਆਸ਼ਵਾਸਨ ਦੇ ਵਿੱਚ ਲਿਆ ਗਿਆ ਸੀ, ਵਿਸ਼ਵਾਸ ਦੇ ਵਿੱਚ ਲਿਆ ਗਿਆ ਸੀ, ਤਾਂ ਪਿੱਛੇ ਦੀ ਪਿੱਛੇ ਤੁਹਾਨੂੰ ਜਦੋਂ ਮੀਟਿੰਗਾਂ ਕਰਨ ਆਏ ਕਿਸਾਨ ਆਗੂ ਡੱਲੇਵਾਲ ਸਾਹਿਬ ਹੋਣੀ ਹੋ ਗਏ, ਹੋਰ ਹੋ ਗਏ, ਉਹਨਾਂ ਨੂੰ ਆਉਂਦੀ ਸਾਰ ਚੱਕ ਲਿਆ ਇੱਥੋਂ ਤੇ ਪਿੱਛੋਂ ਤੁਹਾਡੇ ਮੋਰਚੇ ਤੇ।
ਜੀ, ਸਾਡਾ ਮੋਰਚਾ ਵੇਖੋ, ਉੱਥੋਂ ਤੁਸੀਂ ਇਹ ਵੇਖੋ ਵੀ ਪੁਲਿਸ ਵਾਲੇ ਸਾਡੇ ਜਿਹੜੇ ਸਿਲੰਡਰ ਕਿਸ ਤਰ੍ਹਾਂ ਕੱਪੜਿਆਂ 'ਚ ਵਲੇਟ ਕੇ ਲਿਜਾ ਰਹੇ ਨੇ, ਏਸੀ, ਕੂਲਰ, ਪੱਖੇ, ਜੋ ਸਾਡਾ ਟਰਾਲੀਆਂ 'ਚ ਸਮਾਨ ਪਿਆ, ਉੱਥੇ ਕਈਆਂ ਦੇ ਪੈਸੇ ਵੀ ਆਪਣੇ ਉੱਥੇ ਬੈਗਾਂ ਦੇ ਵਿੱਚ ਟਰਾਲੀਆਂ 'ਚ ਪਏ ਨੇ, ਉਹ ਸਾਰਾ ਕੁਝ ਉੱਥੋਂ ਮਤਲਬ ਕਿ ਇਸ ਤਰ੍ਹਾਂ ਲੁੱਟਿਆ ਜਿਵੇਂ ਧਾੜਵੀ ਜਿਹੜੇ ਲੁੱਟਦੇ ਸੀ, ਜਿਸ ਤਰ੍ਹਾਂ ਉਹਦੀਆਂ ਮੁਗਲੀਆ ਫੌਜਾਂ ਆ ਕੇ ਲੁੱਟਮਾਰ ਕਰਦੀਆਂ ਸੀ, ਉਸੇ ਤਰ੍ਹਾਂ ਸਾਡੀਆਂ ਟਰੈਕਟਰ ਟਰਾਲੀਆਂ ਦੇ ਵਿੱਚੋਂ ਜਿਹੜਾ ਸਮਾਨ, ਸਾਡੀਆਂ ਝੌਂਪੜੀਆਂ ਚੋਂ ਸਮਾਨ ਜਿਹੜਾ ਉਹ 50% ਤੇ ਖਲਟੋ ਨਾ ਮੇਰੀ ਆ ਮੇਰੇ ਨਾਲ ਹੱਥੋਂ ਪਾਈ ਹੋ ਰਹੇ ਨੇ, ਮੇਰੇ ਨਾਲ ਹੱਥੋਂ ਪਾਈ ਹੋ ਰਹੇ ਔਰ ਮੈਨੂੰ ਮਾਰ ਰਹੇ ਨੇ, ਮੈਨੂੰ ਮਾਰ ਰਹੇ, ਮੇਰੇ ਹੱਥੋਂ ਪਾਈ ਹੋ ਰਹੇ।
ਜੀ ਜੀ ਜੀ।
ਗੱਲ ਸੁਣੋ ਤੁਸੀਂ, ਮੈਂ ਤੁਹਾਨੂੰ ਦੱਸਾਂ ਕਿ ਮੈਨੂੰ ਚੁੱਪ ਕਰਕੇ ਬੱਚਾ ਆ ਜਾ।
ਤਾਂ।
ਮੈਂ ਨਾ ਭਈਆ।